ਸਿੱਖ ਕੌਮ ਨੂੰ ਇਸ ਗੱਲ ਤੇ ਸਦਾ ਫਖਰ ਰਹੇਗਾ ਕਿ ਜ਼ੁਲਮੀ ਭੱਠਾਂ ਵਿੱਚ ਤਪ ਕੇ ਵੀ ਅਸੀਂ ਕੁੰਦਨ ਬਣ ਕੇ ਨਿਕਲੇ, ਕਦੇ ਵੀ ਆਪਣੀ ਪਹਿਚਾਣ ਨੂੰ ਗਵਾਇਆ ਨਹੀਂ। ਖੂਨੀ ਆਰਿਆਂ ਹੇਠ ਸਿੱਖੀ ਜਵਾਨ ਹੁੰਦੀ ਚਲੀ ਗਈ। ਉੱਭਰਦੀਆਂ ਦੇਗਾਂ ਵਿੱਚ ਸਿੱਖੀ ਦਾ ਰੰਗ ਗੂੜਾ ਹੋਇਆ, ਰੂੰ ਵਿੱਚ ਸੜ ਕੇ ਸਿੱਖੀ ਤੇ ਨਵਾਂ ਰੂਪ ਚੜ੍ਹਿਆ। ਬੰਦ ਬੰਦ ਕੜਵਾ ਕੇ ਅਸੀਂ ਦਲੇਰੀ ਦੀ ਸਿਖਰ ਨੂੰ ਛੋਹਿਆ। ਚਰਖੜੀਆਂ ਤੇ ਚੜ੍ਹ ਕੇ ਲਹੂ ਮਿੱਝ ਨਾਲ ਸਿੱਖੀ ਦੇ ਮਹਿਲਾਂ ਦੀ ਉਸਾਰੀ ਕੀਤੀ। ਪੁੱਠੀ ਖੱਲ ਲੁਹਾ ਕੇ ਜ਼ਿੰਦਗੀ ਜੀਣ ਦਾ ਢੰਗ ਸਿੱਖਿਆ। ਖੋਪਰ ਲੁਹਾ ਕੇ ਸਿੱਖੀ ਨਾਲ ਪ੍ਰੇਮ ਦੀ ਇੰਤਹਾ ਦੱਸੀ। ਸਿੱਖ ਤਵਾਰੀਖ ਦਾ ਲਹੂ ਨਾਲ ਭਿੱਜਿਆ ਹਰ ਪੰਨਾ ਇਸ ਗੱਲ ਦੀ ਗਵਾਹੀ ਭਰਦਾ। ਚੜ੍ਹਦੀ ਕਲਾ ਜੇ ਸਾਡੀ ਦਾ ਰਾਜ਼ ਪੁੱਛੇ, ਤੱਤੀ ਤਵੀ ਤੇ ਸਰਦਾ ਸਰੀਰ ਵੇਖੀਂ। ਜਿਉਂਦੇ ਸਿੰਘ ਨੂੰ ਜਿਹਨੇ ਦੋ ਫਾੜ ਕੀਤਾ, ਖੂਨੀ ਆਰੇ ਦਾ ਪਾਇਆ ਉਹ ਚੀਰ ਵੇਖੀਂ। ਕੰਧ ਵਿੱਚ ਖੜੇ ਜੈਕਾਰੇ ਗਜਾਉਂਦਿਆਂ ਦੀ ਸਾਹਿਬਜ਼ਾਦਿਆਂ ਦੀ ਕੋਈ ਤਸਵੀਰ ਵੇਖੀਂ। ਵਿੱਚ ਚਰਖੜੀ ਕੋਈ ਨਪੀੜ ਹੁੰਦਾ ਸੁਬੇਗ ਸਿੰਘ ਜਿਹਾ ਸੂਰਬੀਰ ਵੇਖੀਂ। ਝਾਕੀਆਂ ਵੇਖਦੇ ਅੱਖਾਂ ਨੇ ਵਹਿ ਤੁਰਨਾ, ਕਾਂਡ ਸਿੱਖਾਂ ਦੇ ਸਿਦਕ ਦਾ ਮੁੱਕਣਾ ਨਹੀਂ। ਰੰਗੀ ਸ਼ਹੀਦਾਂ ਦੀ ਮੰਜ਼ਿਲ ਵੱਲ ਰਹੂ ਵੱਧਦਾ, ਸਿਰ ਲੱਥਾਂ ਦਾ ਕਾਫਲਾ ਰੁਕਣਾ ਨਹੀਂ। ਢਾਡੀ ਕਲਾ ਦੇ ਮੁੱਖ ਅੰਗ ਕਲੀ ਦੇ ਰੂਪ ਦੇ ਵਿੱਚ ਮਰਜੀਵੜਿਆਂ ਦੀ ਕੌਮ ਦੀ ਗਾਥਾ ਨੂੰ ਭੀੜ ਵਾਲਿਆਂ ਦਾ ਢਾਡੀ ਜੱਥਾ ਇਉਂ ਕਹਿੰਦਾ ਜਾ ਰਿਹਾ।
ਸਾਡਾ ਸਿਦਕ ਪਰਖਿਆ ਕਿਧਰੇ ਤਤੀਆਂ ਤਵੀਆਂ ਨੇ, ਕਈ ਜ਼ਾਲਿਮ ਤਿੱਖੀਆਂ ਛਬੀਆਂ ਨੇ, ਕਈ ਜਾਬਰ ਖਾਨਾ ਖੱਬੀਆਂ ਨੇ। ਸਾਡਾ ਸਿਦਕ ਨਾ ਕੋਈ ਡੁਲਾ ਸਕਿਆ। ਸਾਡਾ ਸਿਦਕ ਪਰਖਿਆ ਕਿਧਰੇ ਤਤੀਆਂ ਤਵੀਆਂ ਨੇ, ਧੰਨ ਗੁਰ ਅਰਜਨ ਸਿਰ ਤੇ ਰੇਤਾ ਗਰਮ ਪਵਾਇਆ। ਧੰਨ ਗੁਰ ਅਰਜਨ ਸਿਰ ਤੇ ਰੇਤਾ ਗਰਮ ਪਵਾਇਆ। ਤੱਕ ਕੇ ਸਿਦਕ ਸਿੱਖਾਂ ਦਾ ਥਰ ਥਰ ਕੰਬੇ ਜ਼ਾਲਮ ਸੀ, ਥਰ ਥਰ ਕੰਬੇ ਜ਼ਾਲਮ ਸੀ।
ਭਾਈ ਮਤੀ ਦਾਸ ਨੇ ਜਿਸਮ ਜਦੋਂ ਚਿਰਵਾਇਆ, ਭਾਈ ਮਤੀ ਦਾਸ ਨੇ ਜਿਸਮ ਜਦੋਂ ਚਿਰਵਾਇਆ, ਦਿੱਲੀ ਚੌਕ ਜਾਂਦਨੀ ਅੱਜ ਵੀ ਠੋਸ ਗਵਾਹ ਸਾਡਾ, ਠੋਸ ਗਵਾਹ ਸਾਡਾ ਸੱਜੇ ਅੱਖਾਂ। ਦਿੱਲੀ ਚੌਕ ਚਾਂਦਨੀ ਅੱਜ ਵੀ ਠੋਸ ਗਵਾਹ ਸਾਡਾ, ਜਿੱਥੇ ਭਾਈ ਦਿਆਲਾ ਦੇਗ ਦੇ ਵਿੱਚ ਬਿਠਾਇਆ। ਜਿੱਥੇ ਭਾਈ ਦਿਆਲਾ ਦੇਗ ਦੇ ਵਿੱਚ ਬਿਠਾਇਆ, ਹੱਸ ਕੇ ਰੂਹ ਵਿੱਚ ਸੜਨਾ ਕੀਤਾ ਆਪ ਕਬੂਲ ਕਿਸੇ, ਹੋਰਾ ਬਟਨਾ ਮੱਥੇ ਕਿਸੇ ਸਿੱਖ ਨੇ ਪਾਇਆ। ਹੋਰਾ ਬਟਨ ਮੱਥੇ ਕਿਸੇ ਸਿੱਖ ਨੇ ਪਾਇਆ, ਕਿਧਰੇ ਚਰਖੜੀਆਂ ਤੇ ਰੂਹ ਵਾਂਗੂ ਦੇ ਪਿੰਜੀ ਗਈ, ਤੇ ਪਿੰਜੀ ਗਈ ਸੱਜੇ ਅੱਖਾਂ। ਕਿਧਰੇ ਚਰਖੜੀਆਂ ਤੇ ਰੂਹ ਵਾਂਗੂ ਦੇ ਪਿੰਜੀ ਗਈ। ਕਿਧਰੇ ਚਰਖੜੀਆਂ ਤੇ ਰੂਹ ਵਾਂਗੂ ਦੇ ਪਿੰਜੀ ਗਈ, ਆਪੇ ਕਹਿ ਕੇ ਮੁੱਖੋਂ ਬੰਦ ਬੰਦ ਕਟਵਾਇਆ। ਆਪੇ ਕਹਿ ਕੇ ਮੁੱਖੋਂ ਬੰਦ ਬੰਦ ਕਟਵਾਇਆ, ਪੁੱਠੀ ਖੱਲ ਲੁਹਾਈ ਅਣਖੀ ਯੋਧੇ ਜੈ ਸਿੰਘ ਨੇ। ਕਿਹੜਾ ਜ਼ੁਲਮ ਨਹੀਂ ਗਿਆ ਸਿੱਖਾਂ ਤੇ ਅਜ਼ਮਾਇਆ। ਕਿਹੜਾ ਜ਼ੁਲਮ ਨਹੀਂ ਗਿਆ ਸਿੱਖਾਂ ਤੇ ਅਜ਼ਮਾਇਆ। ਭੁੱਲ ਜੂ ਕੌਣ ਸ਼ਹਾਦਤ ਭਾਈ ਤਾਰੂ ਸਿੰਘ ਦੀ ਨੂੰ, ਤਾਰੂ ਸਿੰਘ ਦੀ ਨੂੰ, ਤਾਰੂ ਸਿੰਘ ਦੀ ਨੂੰ। ਭੁੱਲ ਜੂ ਕੌਣ ਸ਼ਹਾਦਤ ਭਾਈ ਤਾਰੂ ਸਿੰਘ ਦੀ ਨੂੰ। ਭੁੱਲ ਜੂ ਕੌਣ ਸ਼ਹਾਦਤ ਭਾਈ ਤਾਰੂ ਸਿੰਘ ਦੀ ਨੂੰ। ਕੇਸਾਂ ਸਵਾਸਾਂ ਦੇ ਨਾਲ ਸਿੱਖੀ ਸਿਦਕ ਨਿਭਾਇਆ। ਕੇਸਾਂ ਸਵਾਸਾਂ ਦੇ ਨਾਲ ਸਿੱਖੀ ਸਿਦਕ ਨਿਭਾਇਆ। ਕਿਧਰੇ ਤੋਪਾਂ ਅੱਗੇ ਤਾਣ ਛਾਤੀਆਂ ਖੜ ਗਏ ਸੀ, ਤਾਣ ਛਾਤੀਆਂ ਖੜ ਗਏ ਸੀ। ਰੇਲਾਂ ਦਿਆਂ ਇੰਜਣਾਂ ਨੂੰ ਛਾਤੀਆਂ ਉੱਤੋਂ ਲੰਘਾਇਆ। ਰੇਲਾਂ ਦਿਆਂ ਇੰਜਣਾਂ ਨੂੰ ਛਾਤੀਆਂ ਉੱਤੋਂ ਲੰਘਾਇਆ। ਬੱਬਰ ਅਕਾਲੀ ਗਦਰੀ ਬਾਬੇ ਊਧਮ ਸਿੰਘ ਸਣੇ, ਯੋਧੇ ਊਧਮ ਸਿੰਘ ਸਣੇ। ਸਭ ਨੇ ਫਾਂਸੀ ਨੂੰ ਚੁੰਮ ਆਪ ਗਲੇ ਵਿੱਚ ਪਾਇਆ। ਸਭ ਨੇ ਫਾਂਸੀ ਨੂੰ ਚੁੰਮ ਆਪ ਗਲੇ ਵਿੱਚ ਪਾਇਆ। ਰੰਗੀ ਪੁਹੀੜ ਵਾਲਿਆ ਪੜ੍ਹ ਲਓ ਲਿਸਟ ਸ਼ਹੀਦਾਂ ਦੀ, ਪੜ੍ਹ ਲਓ ਲਿਸਟ ਸ਼ਹੀਦਾਂ ਦੀ। ਸਭ ਤੋਂ ਪਹਿਲਾਂ ਨਾਂ ਹੈ ਸਿੱਖ ਕੌਮ ਦਾ ਆਇਆ, ਸਭ ਤੋਂ ਪਹਿਲਾਂ ਨਾਂ ਹੈ ਸਿੱਖ ਕੌਮ ਦਾ ਆਇਆ। ਇਹ ਸਿੱਖੀ ਅਨੋਖੇ ਰੰਗ ਦੀ ਹੈ, ਇਹ ਭੇਟਾ ਸਿਰਾਂ ਦੀ ਮੰਗਦੀ ਹੈ, ਇਹ ਖੂਨੀ ਨਦੀਆਂ ਲੰਘਦੀ ਹੈ। ਜੇ ਲੰਘਣਾ ਗਲੀ ਪ੍ਰੇਮ ਵਿੱਚੋਂ ਸਿਰ ਸਿਰ ਆ ਜਾ ਤਲੀ ਟਿਕਾ ਕੇ।